ਜਲੰਧਰ Police ਨੂੰ ਮਿਲੀ ਵੱਡੀ ਕਾਮਯਾਬੀ, 8 ਗੈਂਗਸਟਰ ਕੀਤੇ ਗ੍ਰਿਫਤਾਰ, ਭਾਰੀ ਮਾਤਰਾ 'ਚ ਫੜਿਆ ਅਸਲਾ। ਖਬਰ ਹੈ ਕਿ ਜਲੰਧਰ Police ਨੇ 8 ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਤਿੰਨ ਪਿਸਤੌਲ, 10 ਕਾਰਤੂਸ, ਚਾਰ ਮੈਗਜ਼ੀਨ ਅਤੇ ਨਜਾਇਜ਼ ਤੌਰ ਤੇ ਰੱਖੇ ਵਾਹਨ ਵੀ ਬਰਾਮਦ ਕੀਤੇ ਹਨ। ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀ ਪਹਿਲਾਂ ਵੀ ਧਮਕੀ ਦੇਣ, ਫਿਰੌਤੀ ਜਬਰੀ ਵਸੂਲਣ ਅਤੇ ਹੋਰ ਕਈ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਲ ਹਨ।
ਲੈਟਰ ਤੇ ਉਹਦਾ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਬੁਲੇਟ ਵਾਲਾ ਇਸ਼ੂ ਸਾਹਮਣੇ ਆਇਆ ਤੇ ਉਹਦੇ ਵਿੱਚ ਗੈਂਗਸਟਰਸ ਦਾ ਨਾਮ ਲਿਆ ਗਿਆ ਤੇ ਉਹਦੇ ਤੋਂ ਸੈਂਸਿਟਿਵ ਮੈਟਰ ਬਣ ਜਾਂਦਾ ਸੀ ਔਰ ਸਾਰੇ ਐਂਗਲਸ ਤੋਂ ਤਫਤੀਸ਼ ਕਰਦੇ ਹੋਏ, ਉਹਨਾਂ ਨੇ ਜ਼ੀਰੋ ਇਨ ਕਰਦੇ ਹੋਏ ਇਹਨਾਂ 'ਚ ਇਨਫੋਰਮੇਸ਼ਨ ਕੀਤੀ ਔਰ ਅੱਜ ਇਹਨਾਂ ਨੂੰ ਕਾਬੂ ਕੀਤਾ ਤੇ ਜਿਹਦੇ ਵਿੱਚ ਅੱਠਾਂ ਬੰਦਿਆਂ ਕੋਲੋਂ ਸਾਨੂੰ ਤਿੰਨ ਆਰਮਸ ਐਂਡ ਉਹਦੇ ਨਾਲ ਮੈਗਜ਼ੀਨ ਔਰ ਅਸਲਾ, ਐਮੂਨੀਸ਼ਨ ਕਾਫੀ ਭਾਰੀ ਮਾਤਰਾ।
ਚੈਲੰਜ ਇੱਕ ਵੱਡਾ ਇਹ ਵੀ ਬਹੁਤ ਸੀਗਾ ਕਿ ਸਾਰੇ ਲੋਕਲਾਈਜ਼ ਸੀਗੇ, ਸਾਰਿਆਂ ਨੂੰ ਪਤਾ ਸੀ ਕਿਉਂਕਿ ਆਲੇ ਦੁਆਲੇ ਸ਼ਹਿਰ ਦੇ ਭੀੜੇ ਬਾਜ਼ਾਰ ਵੀ ਨੇ। ਸਵਾਲ ਇਹੀ ਹੈ ਕਿ ਜਦੋਂ ਸ਼ੁਰੂਆਤ ਦੇ ਵਿੱਚ ਲੈਟਰ ਰੱਖੀ ਜਾਂਦੀ ਹੈ, ਉਸ ਵਾਰਦਾਤ ਨੂੰ ਕੌਣ ਅੰਜਾਮ ਦਿੰਦਾ ਵੈ ਤੇ ਉਹਨੂੰ ਕਿਸ ਤਰੀਕੇ ਨਾਲ ਇਹਨਾਂ ਨੇ ਮੈਨੀਪੂਲੇਟ ਕੀਤਾ ਸਾਰੀ ਚੀਜ਼?
ਉਹ ਦੋ ਜਣੇ ਜਿਹੜੇ ਸੀਗੇ ਜੀ, ਉਹ ਇੱਕ ਮਨੋਜ ਲੜਕਾ ਸੀ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਤੇ ਰਾਧੇ ਉਹਦੇ ਪਿੱਛੇ ਬੈਠਾ ਸੀ ਜਿਹਨੇ ਲੈਟਰ ਰੱਖੀ ਸੀ।
ਇਹ ਲੋਕਲ ਹੀ ਸੀਗੇ, ਲੋਕਲ ਰੈਜ਼ੀਡੈਂਟ।
ਇਹ ਲੋਕਲ ਹੀ ਸੀ। ਜੀ। ਔਰ ਬਾਕੀ ਵੀ ਇਹਨਾਂ ਦੇ ਜਿਹੜੇ ਸਾਥੀ ਨੇ, ਫਿਲਹਾਲ ਲੋਕਲ ਰੈਜ਼ੀਡੈਂਟ ਨੇ। ਇਹਨਾਂ ਚੋਂ ਕਿਸੇ ਦੀ ਬੈਕਗ੍ਰਾਉਂਡ ਵਿੱਚੋਂ ਬਾਹਰਲੀ ਸਟੇਟ ਦੀ ਹੈਗੀ ਆ ਤੇ ਉਹ ਹੈਗਾ, ਬਟ ਉਹ ਹੁਣ ਤਫਤੀਸ਼ ਦੇ ਵਿੱਚ ਆਏਗਾ ਕਿ ਕਦ ਤੋਂ ਇੱਥੇ ਰਹਿ ਰਹੇ ਨੇ, ਕਦ ਤੱਕ ਨਹੀਂ ਰਹਿ ਰਹੇ ਨੇ, ਬਟ ਫਿਲਹਾਲ ਲੋਕਲ ਨੇ ਸਾਰੇ ਜੀ। ਇਹਨਾਂ ਨੇ 50 ਲੱਖ ਦੀ ਫਿਰੌਤੀ ਮੰਗੀ ਸੀ ਜੀ।
ਠੀਕ ਹੈ ਜੀ, 50 ਲੱਖ।
ਤੇ ਉਹ ਹਾਂ, ਤਾਂ ਹੁਣ ਅੱਗੇ ਹੁਣ ਕਿ ਕੋਈ ਕੇਸ ਕਰੈਕ ਹੋ ਗਿਆ ਤੇ ਆਉਣ ਵਾਲੇ ਜਿਹੜੇ ਵਾਰਦਾਤਾਂ ਨੇ ਉਹਨਾਂ ਨੂੰ ਵੀ ਠੱਲ ਪੈ ਗਈ ਆ ਔਰ ਹੋਰ ਤਫਤੀਸ਼ ਜਦੋਂ ਚੱਲੇਗੀ ਤਾਂ ਉਹਦੇ ਵਿੱਚ ਕੌਣ ਹੋਰ ਬੰਦੇ ਸਾਹਮਣੇ ਆਉਂਦੇ ਆ, ਉਹਨਾਂ ਤੋਂ ਕਾਫੀ ਕੁਝ ਅੱਗੇ ਹੋਰ ਖੁਲਾਸੇ ਹੋਣ ਦੀ ਉਮੀਦ।
ਮੇਰਾ ਇੱਕ ਅਖੀਰਲਾ ਸਵਾਲ ਹੈ, ਕਿਉਂਕਿ ਜਲੰਧਰ ਇੰਡਸਟਰੀਲਿਸਟ ਹੱਬ ਹੈ, ਬਹੁਤ ਸਾਰੇ ਬਿਜ਼ਨਸਮੈਨ ਵੀ ਰਹਿੰਦੇ ਨੇ। ਅਪੀਲ ਕਿਹੋ ਜਿਹੀ ਕਰਦੇ ਹੋ, ਕਿਉਂਕਿ ਇਸ ਕੇਸ ਦੇ ਵਿੱਚ ਬੜੀਆਂ ਅਟਕਲਾਂ ਸੀ, ਉਹਨਾਂ ਨੂੰ ਪਹਿਲਾਂ ਫਿਰੌਤੀ ਆਉਂਦੀ ਸੀ, ਕੋਈ ਕਾਲ ਆਉਂਦੀ ਸੀ, ਉਹਨਾਂ ਨੇ ਇਗਨੋਰ ਕੀਤਾ। ਕਿਵੇਂ ਤਰੀਕੇ ਦਾ ਮਤਲਬ ਕਿ ਪੁਲਿਸ ਨੂੰ ਜਿਹੜਾ ਕਿ ਉਹ 24/7 ਜਿਹੜਾ ਓਪਨ ਆਈ ਰੱਖ ਕੇ ਗੱਲ ਕਹਿੰਦੇ ਹੋ ਕਿ ਅਪੀਲ ਕਰਦੇ ਹੋ ਕਿ ਜੇਕਰ ਕੋਈ ਵਿਅਕਤੀ ਤੁਹਾਨੂੰ ਇਸ ਤਰੀਕੇ ਦਾ ਥ੍ਰੈਟ ਕਰਦਾ ਹੈ, ਤੁਹਾਡੇ ਨਾਲ ਕੰਟੈਕਟ ਕਰਨ?
ਬਿਲਕੁਲ ਜੀ, ਜੇ ਕੋਈ ਕਿਸੇ ਨੂੰ ਥ੍ਰੈਟ ਕਰਦਾ ਹੈ ਤੇ ਜਿਹੜੀ ਫੈਕਚੁਅਲ ਚੀਜ਼ ਹੈਗੀ ਹੈ, ਉਹਨੂੰ ਸਾਰਿਆਂ ਨੂੰ ਬਿਲਕੁਲ ਕੰਟੈਕਟ ਕਰਨਾ ਚਾਹੀਦਾ ਹੈ। ਪੁਲਿਸ ਦੇ ਇਮੀਡੀਏਟਲੀ ਨੋਟਿਸ 'ਚ ਲਿਆਓ, ਪ੍ਰੀਕਾਸ਼ਨਸ ਜ਼ਰੂਰ ਲਓ, ਲੇਕਿਨ ਪੁਲਿਸ ਨੂੰ ਦੱਸ ਕੇ ਪ੍ਰੀਕਾਸ਼ਨਸ ਲਓਗੇ ਤਾਂ ਅਸੀਂ ਤੁਹਾਡੀ ਬਿਹਤਰ ਤਰੀਕੇ ਨਾਲ ਹੈਲਪ ਕਰ ਸਕਾਂਗੇ।